ਪ੍ਰੋਬਲਮ ਇਹ ਹੈ, ਉਹਦੇ 'ਚ ਨਾ ਜਿਹੜਾ ਰਾਈਸ ਹੈ ਜੀ ਅੰਦਰ, ਉਹ ਇਮੈਚੁਰ ਰਾਈਸ ਹੈ। ਓਕੇ। ਤੇ ਉਹ
ਤੇ ਉਹ ਮਤਲਬ ਜਿਵੇਂ ਵੀ ਆਉਂਦਾ ਵਾ ਤੇ ਆਪਾਂ ਇਹਨੂੰ ਫਿਰ ਮਿਲ ਜੁਲ ਕੇ ਮਤਲਬ ਹੋ ਜਾਵੇ ਨਾ। ਮੇਰੇ ਧਿਆਨ 'ਚ ਆ ਗਈ ਗੱਲ, ਤੁਸੀਂ ਵੀ ਰੱਖਿਓ ਆਵਾ ਨਾ, ਮੈਨੂੰ ਦੱਸ ਦਿਓ ਅੱਗੇ ਮੇਰੇ ਧਿਆਨ 'ਚ ਆ ਜਾਵੇ। ਓਕੇ ਜੀ। ਦੇਖੋ ਜੀ, ਇਹ ਤਾਂ ਇੱਕ ਤਾਂ ਇਹ ਮੇਨ ਜਿਹੜਾ ਮਕਸਦ ਆ ਸਾਡਾ, ਮੇਰਾ ਗਰਾਊਂਡ ਤੇ ਆਉਣ ਦਾ, ਉਹ ਇਹ ਆ ਕਿ ਜੋ ਇਹ ਵੀ ਕੋਈ ਆਪਣੇ ਬਾਰਿਸ਼ਾਂ ਦੇ ਨਾਲ ਜੋ ਆਪਣੇ ਝੋਨੇ ਦਾ ਨੁਕਸਾਨ ਹੋਇਆ ਵਾ ਜਾਂ ਉਹਦਾ ਕਲਰ ਫੇਡ ਹੋਇਆ ਵਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ, ਉਹ ਪ੍ਰੋਬਲਮ ਆਪਾਂ ਮੰਡੀਆਂ ਦੇ ਵਿੱਚ ਆ ਕੇ ਕਿਸਾਨਾਂ ਨਾਲ ਗੱਲ ਕਰਕੇ ਉਹ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਸਕਣ। ਇਹਦੇ ਉੱਪਰ ਇੱਕ ਟੀਮ ਸੈਂਟਰ ਵੱਲੋਂ ਵੀ ਇਸ ਚੀਜ਼ ਦਾ ਮੁਆਇਨਾ ਕਰਕੇ ਗਈ ਆ ਕਿ ਜੋ ਨੁਕਸਾਨਿਆ ਝੋਨਾ ਵਾ ਉਹਦੇ ਤੇ ਕੀ ਰਿਲੀਫ ਦਿੱਤੀ ਜਾ ਰਹੀ ਆ। ਪੰਜਾਬ ਗਵਰਨਮੈਂਟ ਵੀ ਇਸ ਦੇ ਉੱਪਰ ਸੈਂਟਰ ਦੇ ਨਾਲ ਮਿਲ ਕੇ ਜੋ ਰਿਲੀਫ ਹੈਗੀ ਆ ਉਹਦੀ ਅਨਾਉਂਸਮੈਂਟ ਜਲਦੀ ਕਰ ਦੂਗੀ। ਸੋ ਉਹਦੇ ਉੱਪਰ ਟੀਮ ਦਾ ਜੋ ਉਹਨਾਂ ਦਾ ਜੋ ਸਾਰਾ ਨਿਚੋੜ ਹੈਗਾ ਵਾ ਉਹ ਸਾਹਮਣੇ ਆ ਜਾਊਗਾ ਇੱਕ ਦੋ ਦਿਨਾਂ ਦੇ ਵਿੱਚ। ਤੇ ਇਸ ਦੇ ਨਾਲ ਨਾਲ ਹੀ ਹੋਰ ਬਾਕੀ ਸਹੂਲਤ ਦੇ ਬਾਰੇ ਚੈੱਕ ਕੀਤਾ ਕਿ ਪ੍ਰੋਕਿਉਰਮੈਂਟ ਦਾ ਕੰਮ ਕਿਵੇਂ ਚੱਲ ਰਿਹਾ ਵਾ। ਇਹ ਮੁੱਖ ਮਕਸਦ ਇਹੀ ਸੀ ਮੰਡੀ ਦੇ ਵਿੱਚ ਆਉਣ ਦਾ। ਨਹੀਂ ਹੈ ਜੀ, ਕੁਝ ਨੁਕਸਾਨ ਹੋਇਆ ਹੋਇਆ ਝੋਨੇ ਦਾ, ਕੁਝ ਨੁਕਸਾਨ ਹੈ, 10-12% ਨੁਕਸਾਨ ਹੈ। ਉਹਦੇ ਉੱਪਰ ਉਹੀ ਗੱਲਬਾਤ ਇੱਥੇ ਡੀਐਫਐਸਓ ਸਾਹਿਬ ਬੈਠੇ ਨੇ ਤੇ ਡੀਐਫਐਸਸੀ ਸਾਹਿਬ ਇਸ ਟਾਈਮ ਚੰਡੀਗੜ੍ਹ ਮੀਟਿੰਗ ਦੇ ਵਿੱਚ ਸੀਗੇ, ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਜੋ ਵੀ ਸਮੱਸਿਆਵਾਂ ਆ ਰਹੀਆਂ ਨੇ ਇਸ ਦੀ ਪ੍ਰੋਕਿਉਰਮੈਂਟ ਦੇ ਵਿੱਚ, ਉਹਨਾਂ ਨਾਲ ਡਿਸਕਸ ਕਰਕੇ ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਬੈਠੇ ਨੇ, ਸਾਡੇ ਸਤਿਕਾਰਯੋਗ ਰੋਡੇ ਜੀ ਬੈਠੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ, ਇਹਨਾਂ ਸਾਰਿਆਂ ਨਾਲ ਮਿਲ ਕੇ ਇਹਨਾਂ ਦੇ ਗਰਾਊਂਡ ਤੇ ਆਉਣ ਦਾ ਇਹੀ ਮਕਸਦ ਆ ਕਿ ਆਪਾਂ ਜੋ ਕਿਸੇ ਨੂੰ ਇੱਕ ਤੇ ਬੋਝ ਨਾ ਬਣੇ, ਨਾ ਕਿਸਾਨ ਤੇ, ਨਾ ਹੀ ਆੜ੍ਹਤੀਏ ਤੇ, ਨਾ ਹੀ ਸ਼ੈਲਰ ਮਾਲਕ ਤੇ। ਇਹ ਰਲ ਮਿਲ ਕੇ ਇਸ ਚੀਜ਼ ਦਾ ਜੋ ਖਰਾਬ ਝੋਨਾ ਵਾ ਜਾਂ ਥੋੜਾ ਬਹੁਤਾ ਜੋ ਪ੍ਰੋਬਲਮ ਆ ਰਹੀ ਹੈ ਉਸ ਨੂੰ ਆਪਣਾ ਹੱਲ ਕੀਤਾ ਜਾ ਸਕੇ।
ਤੁਸੀਂ ਅੱਜ ਮੰਡੀ ਦੇ ਵਿੱਚ ਕੰਡੇ ਚੈੱਕ ਕੀਤੇ ਆੜ੍ਹਤੀਆਂ ਦੇ, ਉਹ ਤਸੱਲੀ ਪ੍ਰਗਟ?
ਹਾਂਜੀ, ਇਹ ਤਸੱਲੀ, ਥੋੜੀ ਬਹੁਤੀ ਵੇਰੀਏਸ਼ਨ ਉਹ ਆਮ ਹੈ, ਮਤਲਬ ਮੈਨੂਅਲ ਕੰਮ ਜਦੋਂ ਕਰਦੇ ਹਾਂ ਆਪਾਂ ਉਹਦੇ ਵਿੱਚ ਆ ਜਾਂਦੀ ਆ। ਥੋੜੀ ਬਹੁਤੀ ਵੇਰੀਏਸ਼ਨ ਸੀਗੀ, ਪਰ ਕੋਈ ਐਡਾ ਵੱਡਾ ਕੋਈ ਜ਼ਿਆਦਾ ਨਹੀਂ ਪ੍ਰੋਬਲਮ, ਸਮੱਸਿਆ ਨਹੀਂ ਪਾਈ ਗਈ, ਉਸ ਨੂੰ ਮੌਕੇ ਤੇ ਹੱਲ ਕਰ ਲਿਆ ਗਿਆ। ਸਾਰਾ ਕੰਮ ਵਧੀਆ ਤਰੀਕੇ ਨਾਲ ਚੱਲ ਰਿਹਾ।